ਸ਼ਹੀਦ ਭਗਤ ਸਿੰਘ ਮਮੋਰੀਅਲ ਸਕੂਲ ਪਿੰਡ ਲੋਪੋਕੇ ਦਾ ਸਾਲਾਨਾ ਧਾਰਮਿਕ ਸਮਾਗਮ ਸਕੂਲ ਦੇ ਡਾਰੈਕਟਰ ਪ੍ਰੀਤਮ ਸਿੰਘ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੌਕੇ ਸਹਿਜ ਪਾਠ ਦੇ ਭੋਗ ਪਾਏ ਗਏ। ਉਪਰੰਤ ਸਜੇ ਖੁੱਲ੍ਹੇ ਪੰਡਾਲ ਵਿੱਚ ਭਾਈ ਗੁਰਕੀਰਤ ਸਿੰਘ ਐਮਏ ਦਾ ਕਵੀਸ਼ਰੀ ਜੱਥਾ, ਬੀਬੀ ਸੁਮਨਦੀਪ ਕੌਰ ਦਾ ਢਾਡੀ ਜੱਥਾ, ਭਾਈ ਰਾਜਪਾਲ ਸਿੰਘ ਪ੍ਰਚਾਰਕ ਨੇ ਸੰਗਤ ਨੂੰ ਗੁਰੂ ਇਤਿਹਾਸ ਸੁਣਾ ਕੇ ਨਿਹਾਲ ਕੀਤਾ। ਆਏ ਹੋਏ ਜੱਥਿਆਂ ਅਤੇ ਹੋਰਨਾਂ ਨੂੰ ਪ੍ਰੀਤਮ ਸਿੰਘ ਵੱਲੋਂ ਗੁਰੂ ਘਰ ਦੀ ਬਖਸ਼ੀਸ਼ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਕੂਲੀ ਬੱਚਿਆਂ ਅਤੇ ਪਹਿਲਵਾਨਾਂ ਨੂੰ ਦੇਸੀ ਘਿਓ ਦੇ ਕੇ ਸਨਮਾਨਿਤ ਕੀਤਾ ਗਿਆ। ਸਕੂਲੀ ਬੱਚਿਆਂ ਨੂੰ ਸਿੱਖ ਧਰਮ ਦੇ ਗੌਰਵਮਈ ਇਤਿਹਾਸ ਤੋਂ ਜਾਣੂ ਕਰਵਾਉਣ ਲਈ ਧਾਰਮਿਕ ਪੁਸਤਕਾਂ, ਚਿੱਤਰ ਪ੍ਰਦਰਸ਼ਨੀ ਅਤੇ ਪੁਰਾਤਨ ਪੰਜਾਬੀ ਸੱਭਿਆਚਾਰਕ ਦੀ ਝਲਕ ਪੇਸ਼ ਕਰਦੀ ਪ੍ਰਦਰਸ਼ਨੀ ਵੀ ਲਗਾਈ ਗਈ। ਇਸ ਮੌਕੇ ਗੁਰਦੇਵ ਸਿੰਘ ਮਾਹਲ, ਸਾਬਕਾ ਇੰਡਸਟਰੀ ਚੀਫ, ਹੀਰਾ ਸਿੰਘ ਧਾਰੀਵਾਲ, ਸਾਬਕਾ ਐਗਰੀਕਲਚਰ ਅਫਸਰ, ਜਗਜੀਤ ਸਿੰਘ ਛੀਨਾ, ਬਾਬਾ ਜੋਗਿੰਦਰ ਸਿੰਘ ਲੋਪੋਕੇ, ਦਲਜੀਤ ਸਿੰਘ ਮਿਆਦੀਆਂ, ਪ੍ਰਿੰਸੀਪਲ ਕਰਮਜੀਤ ਸਿੰਘ ਬੱਚੀਵਿੰਡ, ਨੰਬਰਦਾਰ ਸੂਰਦਾਸ ਸਿੰਘ, ਗੱਜਣ ਸਿੰਘ ਪਹਿਲਵਾਨ, ਨੰਬਰਦਾਰ ਮੈਂਬਰ ਕਾਬਲ ਸਿੰਘ, ਬਾਬਾ ਹਰਜਾਪ ਸਿੰਘ ਲੋਪੋਕੇ, ਡਾਕਟਰ ਗੁਰਪ੍ਰੀਤ ਸਿੰਘ ਲੋਪੋਕੇ, ਸਵਰਨ ਸਿੰਘ ਨਾਮਧਾਰੀ, ਪ੍ਰੇਮ ਸਿੰਘ ਠੱਠੀ, ਪਸ਼ੋਰਾ ਸਿੰਘ, ਬਾਬਾ ਦਲਜੀਤ ਸਿੰਘ ਕਾਰ ਸੇਵਾ, ਰਾਜਵੀਰ ਸਿੰਘ ਸਮੇਤ ਕਈ ਹੋਰ ਪਤਵੰਤੇ ਇਸ ਮੌਕੇ ਹਾਜ਼ਰ ਸਨ।
ਇਹ ਜੋ ਸਮਾਗਮ ਆ ਮਾਸਟਰ ਪ੍ਰੀਤਮ ਜੀ ਦਾ, ਜੋ ਪ੍ਰਿੰਸੀਪਲ ਜੋ ਇਸ ਸਕੂਲ ਦੇ ਸ਼ਹੀਦ ਭਗਤ ਮੈਮੋਰੀਅਲ ਸਕੂਲ ਲੋਪੋਕੇ, ਹਰ ਸਾਲ ਦੀ ਤਰ੍ਹਾਂ ਬੱਚਿਆਂ ਦੇ ਸਹਿਯੋਗ ਦੇ ਨਾਲ ਔਰ ਸੰਗਤ ਦੇ ਸਹਿਯੋਗ ਦੇ ਨਾਲ ਆਪ ਗੁਰੂ ਸਾਹਿਬ ਕਿਰਪਾ ਕਰਦੇ ਨੇ ਇਸ ਸਕੂਲ ਦੇ ਉੱਤੇ, ਜੋ ਕਿ 10-15 ਦਿਨ ਤੋਂ ਪਹਿਲਾਂ ਗੁਰਬਾਣੀ ਦਾ ਸਹਿਜ ਪਾਠ ਰੱਖਦੇ ਨੇ ਬੱਚੇ। ਸਾਰੇ ਬੱਚਿਆਂ ਨੂੰ ਇਹ ਮਾਸਟਰ ਪ੍ਰੀਤਮ ਪ੍ਰਿੰਸੀਪਲ ਦੀ ਦੇਣ ਆ ਕਿ ਗੁਰਸਿੱਖੀ ਨਾਲ ਜੋੜਨਾ ਤੇ ਗੁਰਮੁਖਾਂ ਦੇ ਨਾਲ ਸੰਗ ਕਰਾਉਣਾ। ਇਹ ਜੋ ਕਿ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਹੈ, ਜੋ ਕਿ 350 ਸਾਲਾ ਨਾਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ, ਜੋ ਅੱਜ 29 ਨਵੰਬਰ ਆ, ਦਿਨ ਸ਼ਨੀਵਾਰ ਭੋਗ ਪਿਆ ਅੰਮ੍ਰਿਤ ਵੇਲੇ। ਉਪਰੰਤ ਸਤਿਗੁਰੂ ਜੀ ਖੁੱਲ੍ਹਿਆਂ ਪੰਡਾਲਾਂ ਵਿੱਚ ਤਖਤ ਤੇ ਸੁਭਾਏਮਾਨ ਹੋ ਕਰਕੇ ਆਪ ਸਤਿਗੁਰਾਂ ਦੇ ਚਰਨਾਂ ਵਿੱਚ ਸੰਗਤਾਂ ਨੇ ਹਰ ਜਸ ਕੀਤਾ ਏ। ਕਥਾ ਕੀਰਤਨ ਰਾਗੀ ਢਾਡੀ ਪਹੁੰਚੇ ਨੇ, ਸਭਨਾਂ ਨੇ ਆਪ ਗੁਰੂ ਚਰਨਾਂ ਨਾਲ ਜੋੜਨਾ ਕੀਤਾ ਏ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ 350 ਸਾਲਾ ਸ਼ਹੀਦ ਭਗਤ ਮੈਮੋਰੀਅਲ ਸਕੂਲ ਹਰ ਸਾਲ ਦੀ ਤਰ੍ਹਾਂ ਐਰਕਾਂ ਜੋ ਕਿ 350 ਸਾਲਾ ਸ਼ਤਾਬਦੀ ਜਿਹੜੀ ਆਈ ਆ, ਉਹਦੇ ਵਿੱਚ ਸੰਗਤਾਂ ਨੇ ਬੜਾ ਯੋਗਦਾਨ ਪਾਇਆ। ਇਹ ਉਪਰਾਲਾ ਬੱਚਿਆਂ ਨੂੰ ਹਰ ਸਾਲ ਤਰ੍ਹਾਂ ਗੁਰੂ ਚਰਨਾਂ ਨਾਲ ਜੋੜਨ ਦਾ ਮਾਸਟਰ ਪ੍ਰੀਤਮ ਸਿੰਘ ਜੀ ਪ੍ਰਿੰਸੀਪਲ ਉਹ ਕਰਦੇ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਨਾਲ ਨਾਲ ਵਿੱਦਿਆ ਵੀ ਦਾਤ ਬਖਸ਼ਦੇ ਨੇ, ਗੁਰੂ ਚਰਨਾਂ ਚੋਂ ਲੈ ਕੇ ਦਿੰਦੇ ਤੇ ਗੁਰਮੁਖੀ ਵੀ ਦਾਤ ਬਖਸ਼ਦੇ ਨੇ ਗੁਰੂ ਸਾਹਿਬ। ਇਹ ਉਪਰਾਲਾ ਮਾਸਟਰ ਪ੍ਰੇਮ ਸਿੰਘ ਦਾ ਹੈ, ਨਾਲ ਸਮੂਹ ਸਟਾਫ ਸਾਰੇ ਸਟਾਫ ਦਾ ਧੰਨਵਾਦ ਆ ਜਿਹੜੇ ਇਹਨਾਂ ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਕਰਦੇ ਨੇ। ਭਾਈ, ਅਸੀਂ ਆਪ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਤੋਂ ਚੌਕੀਦਾਰ ਹੋਣ ਦੇ ਨਾਤੇ ਇਸ ਸਟਾਫ ਦਾ, ਇਸ ਸਕੂਲ ਦਾ ਧੰਨਵਾਦ ਕਰਦੇ ਹਾਂ, ਜਿਹੜੇ ਹਰ ਸਾਲ ਦੀ ਤਰ੍ਹਾਂ ਬੱਚਿਆਂ ਦੇ ਤਿਲ ਫੁੱਲ ਕੱਢ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਹਾਜ਼ਰ ਹੁੰਦੇ ਨੇ ਤੇ ਗੁਰ ਚਰਨਾਂ ਨਾਲ ਜੋੜਨਾ ਕਰਦੇ ਨੇ। ਸਭਨਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟ ਧੰਨਵਾਦ। ਨਾਲ ਹੀ ਇਸ ਸਕੂਲ ਵੱਲੋਂ ਖਾੜਾ ਜਿਹੜਾ ਉਹ ਆਰੰਭ ਕੀਤਾ ਹੈ ਬੱਚਿਆਂ ਨੂੰ ਭਲਵਾਨੀ ਸਿਖਾਉਣ ਦਾ, ਉਹ ਵੀ ਬੜਾ ਵੱਡਾ ਇੱਕ ਜਿਹੜਾ ਕਿ ਅੱਜ ਦਾ ਦੌਰ ਚੱਲ ਰਿਹਾ ਨਸ਼ਿਆਂ ਦਾ, ਉਹ ਚੋਂ ਬਚਾਉਣ ਵਾਸਤੇ ਸਾਡੇ ਅਤੀ ਸਤਿਕਾਰਯੋਗ ਭਲਵਾਨ ਗੱਜਣ ਜੀ, ਜਿਹੜੇ ਇਹ ਸਕੂਲ ਨਾਲ ਮਾਸਟਰ ਜੀ ਨਾਲ ਅਟੈਚ ਹੋ ਕੇ ਤੇ ਜਿਹੜਾ ਉਪਰਾਲਾ ਕਰ ਰਹੇ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਭਲਵਾਨ ਬਣਾਈਏ, ਗੁਰਸਿੱਖੀ ਨਾਲ ਜੋੜੀਏ, ਇਹਨਾਂ ਦਾ ਆਉਣ ਵਾਲਾ ਭਵਿੱਖ ਬਣ ਜੇ, ਜੀਵਨ ਬਣ ਜੇ, ਤਾਂ ਵੀ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਕੂਲ ਤੇ ਸਾਰੇ ਹੀ ਹੋਣਗੇ, ਪਰ ਭਲਵਾਨੀ ਵਾਲੇ ਬੰਨੇ, ਸਿੱਖੀ ਵਾਲੇ ਬੰਨੇ ਜੋੜਨਾ ਉਹ ਵਿਰਲੇ ਵਿਰਲੇ ਸਕੂਲ ਜੋੜ ਸਕਦੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਆਉਣ ਵਾਲੇ ਸਮੇਂ 'ਚ ਇਹ ਸਕੂਲ, ਇਹ ਖਾੜਾ ਤਰੱਕੀਆਂ 'ਚ ਮਹਾਰਾਜ ਕਿਰਪਾ ਕਰੇ, ਆਪਣਾ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਜੀ। ਇੰਨਾ ਕੁ ਕਹਿੰਦੇ ਖਿਮਾ ਦੇ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।